ਤੇ ਉਹਦੇ ਤੇ ਜਾ ਕੇ ਉਹ ਸਿੱਖਣ ਲੱਗ ਪਿਆ ਆ ਵਾਸਤੂ ਵਾਲਾ ਕੰਮ। ਉਹ ਸਿੱਖਣ ਲੱਗ ਪਿਆ ਤੇ ਜਦੋਂ ਕਰਦਿਆਂ ਕਰਦਿਆਂ, ਔਰ ਇਹ ਕਈ ਵਾਰੀ ਬੇਨਤੀ ਕੀਤੀ ਹੈ ਵੀ ਚੇਤਾ ਰੱਖਿਓ, ਇਹ ਮੱਕੜੀ ਵਾਲਾ ਜਾਲ ਏ, ਜਦੋਂ ਬੁਣਨ ਲੱਗ ਪਈਏ ਪਤਾ ਨਹੀਂ ਲੱਗਦਾ। ਬੁਣਦਾ ਬੰਦਾ ਇਸ ਤਰ੍ਹਾਂ ਹੀ ਆ ਵੀ ਹਾਂ ਮੈਂ ਇਧਰੋਂ ਬਾਜੂ, ਇਧਰੋਂ ਬਾਜੂ। ਉਹ ਮੱਕੜੀ ਵੀ ਜਦੋਂ ਬੁਣਦੀ ਜਾਂਦੀ, ਬੁਣਦੀ ਜਾਂਦੀ, ਉਹਨੂੰ ਕਿਹੜਾ ਪਤਾ ਲੱਗਦਾ। ਲੇਕਿਨ ਉਹ ਪਤਾ ਲੱਗਦਾ ਇੱਕ ਦਿਨ ਵਿਚਾਰੀ ਆਪ ਹੀ ਉਹਦੇ 'ਚ ਪੁੱਠੀ ਟੰਗੀ ਹੁੰਦੀ ਹੈ, ਨਿਕਲਣ ਵਾਸਤੇ ਰਾਹ ਨਹੀਂ, ਅੰਦਰ ਹੀ ਮਰ ਮੁਰ ਜਾਂਦੀ। ਇਹ ਜਿਹੜੇ ਵਹਿਮ ਭਰਮ ਦੇ ਜਾਲ ਨੇ ਨਾ, ਇਹਨਾਂ ਨੂੰ ਬੰਦਾ ਬੁਣਨ ਤੇ ਲੱਗ ਪੈਂਦਾ। ਸ਼ੁਰੂਆਤੀ ਦੌਰ ਵਿੱਚ ਸਵਾਦ ਵੀ ਬੜਾ ਆਉਂਦਾ, ਰਸ ਵੀ ਬੜਾ ਆਉਂਦਾ ਇਹੋ ਜਿਹੇ ਮੰਦ ਕਰਮਾਂ 'ਚ, ਪਰ ਪਰਤ ਕੇ ਇਹਨਾਂ ਚੀਜ਼ਾਂ ਨੂੰ ਤੋੜ ਕੇ ਨਿਕਲਣਾ ਬੜਾ ਔਖਾ ਹੋ ਜਾਂਦਾ। ਔਰ ਬੜੇ ਲੋਕ ਉਹਨਾਂ ਦੀ ਜਾਨ ਦਾ ਖੌਅ ਬਣ ਜਾਂਦਾ ਉਹ। ਤਾਂ ਹੀ ਤਾਂ ਆਖਿਆ, ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਣ ਕੀ ਇੱਕ ਕੋਈ। ਫਸ ਸਾਰੇ ਜਾਂਦੇ ਨੇ, ਛੁੱਟਣਾ ਕੋਈ ਕੋਈ ਜਾਣਦਾ। ਉਹਨੇ ਕੀ ਕੀਤਾ ਲੜਕੇ ਨੇ, ਕਿਤੇ ਵੀ ਕੋਈ ਆਨਲਾਈਨ ਸਾਈਟ ਤੇ ਜਾ ਕੇ ਉਹ ਨਾ ਸਿੱਖਣ ਲੱਗ ਪਿਆ ਵਾਸਤੂ ਵਾਲਾ ਕੰਮ। ਅੱਜ ਹੁਣ ਤੁਸੀਂ ਕਿਤੇ ਘਰ ਖਰੀਦਣਾ ਹੋਵੇ ਤੇ ਤੁਸੀਂ ਵੇਖੋ, ਤੁਹਾਨੂੰ ਪਹਿਲਾਂ ਕੰਮ ਹੀ ਇਹ ਆਂਦੇ। ਹੁਣ ਤਾਂ ਉਹ ਇਹ ਵੀ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ, ਉਹ ਇਹ ਨਹੀਂ ਵੇਂਹਦੇ ਵੀ ਕੋਈ ਵਿਰਲਾ ਹੀ ਅੱਗੋਂ ਆਖਦਾ ਵੀ ਮੈਂ ਸਿੱਖ ਆਂ ਜੀ, ਮੈਂ ਇਹਨਾਂ ਚੀਜ਼ਾਂ ਤੇ ਨਹੀਂ ਕਰਦਾ। ਉਹ ਹਰੇਕ ਨੂੰ ਹੁਣ ਕਹਿੰਦੇ ਜੀ ਪੂਰਾ ਘਰ ਵੇਖੋ ਜੀ, ਇਹਦੇ ਮੁਤਾਬਕ ਬਣਿਆ, ਕੁਝ ਬਣਿਆ। ਉਹ ਜਦੋਂ ਉਹਨੇ ਬੱਚੇ ਨੇ ਕਿਤੇ, ਉਹਨੇ ਨੌਜਵਾਨ ਹੈ, ਵੇਖਣਾ ਸ਼ੁਰੂ ਕੀਤਾ ਹਿਸਾਬ ਕਿਤਾਬ ਲਾ ਕੇ, ਉਹ ਜਿਵੇਂ ਬੰਦੇ ਦੇ ਚੀਜ਼ ਕੋਈ ਫਿਰ ਦਿਮਾਗ 'ਚ ਵੜ ਜਾਂਦੀ ਹੈ ਨਾ, ਉਹ ਅੰਦਰ ਵੜ ਗਈ। ਜਿਹੜੇ ਘਰ ਵਿੱਚ ਦੋ ਤ੍ਰੈ ਪੀੜ੍ਹੀਆਂ ਤੋਂ ਰਹਿ ਰਹੇ ਸਨ, ਉਹਨੇ ਹੌਲੀ ਹੌਲੀ ਉਹ ਕੰਮ ਸ਼ੁਰੂ ਕਰ ਦਿੱਤਾ, ਮੇਨ ਦਰਵਾਜ਼ਾ ਬੰਦ ਕਰ ਦਿੱਤਾ ਘਰ ਦਾ। ਉਹ ਫਿਰ ਕੋਈ ਗੁਰਸਿੱਖ ਇਸ ਤਰ੍ਹਾਂ ਕੋਈ ਸੰਸਥਾ ਵਾਲੇ ਸੱਜਣ ਸਨ, ਮਾਂ ਵਿਚਾਰੀ ਨੇ ਦੁਖੀ ਹੋ ਕੇ ਮਾਂ ਨੇ ਉਹਨਾਂ ਨੂੰ ਫੋਨ ਕੀਤਾ ਵੀ ਇਹ ਮੇਰੇ ਪੁੱਤ ਇਸ ਤਰ੍ਹਾਂ ਕਰਦਾ, ਸਾਡਾ ਤੇ ਘਰ 'ਚ ਰਹਿਣਾ ਦੁੱਭਰ ਹੋ ਗਿਆ। ਇਹ ਆਂਹਦਾ ਰਸੋਈ ਗਲਤ ਹੈ, ਇੱਥੇ ਚੁੱਲ੍ਹਾ ਨਹੀਂ ਬਾਲਣ ਦੇਣਾ। ਇਹ ਆਂਹਦਾ ਫਰਿੱਜ ਇੱਥੇ ਨਹੀਂ ਚਾਹੀਦੀ, ਜਿੱਥੇ ਕੋਈ ਪੁਆਇੰਟ ਹੈ ਨਹੀਂ ਚੁੱਕ ਕੇ ਆਂਹਦਾ ਉੱਥੇ ਰੱਖੋ। ਔਰ ਇੱਥੋਂ ਤੱਕ ਉਹਨੇ ਦਰਵਾਜ਼ੇ ਬੰਦ ਕਰਨ ਦੇ ਲਈ ਗੱਤੇ ਪਲਾਈਆਂ ਲਾ ਕੇ, ਤੇ ਉਹ ਵਿਚਾਰੋਂ ਆਂਹਦੇ ਅਸੀਂ ਤਾਂ ਬਾਰੀ ਥਾਣੀ ਟੱਪ ਕੇ ਅੰਦਰ ਬਾਹਰ ਹੁੰਨੇ। ਮੇਨ ਦਰਵਾਜ਼ਾ ਬੰਦ ਕਰ ਦਿੱਤਾ ਵੀ ਇਹ ਸਹੀ ਥਾਂ ਤੇ ਨਹੀਂ ਹੈ, ਆਹ ਚੀਜ਼ ਇੱਥੇ ਨਹੀਂ ਹੋਣੀ ਚਾਹੀਦੀ, ਆਹ ਇੱਧਰ ਨਹੀਂ ਹੋਣਾ ਚਾਹੀਦਾ। ਸਾਰੀਆਂ ਚੀਜ਼ਾਂ ਦੇ ਵਿੱਚ ਇਸ ਤਰ੍ਹਾਂ ਪੈ ਕੇ, ਔਰ ਤੁਸੀਂ ਵੇਖੋ, ਖਿਆਲ ਕਰੋ, ਜਦੋਂ ਸੁੱਖ ਮਹਿਲ ਦੀ ਗੱਲ ਕਰੋਗੇ, ਬਹੁਤ ਸਾਰੇ ਘਰ ਜਿਹਦੇ ਵਿੱਚ ਹੋ ਸਕਦਾ ਕਿਸੇ ਨੇ ਇੱਕ ਇੱਕ ਚੀਜ਼ ਇਹ ਕਹਿ ਕੇ ਲਵਾਈ ਹੋਵੇ, ਪਰ ਕੀ ਉਹਨਾਂ ਘਰਾਂ ਦੇ ਵਿੱਚੋਂ ਕਲੇਸ਼ ਨਿਕਲ ਗਿਆ? ਉਹਨਾਂ ਵਿੱਚੋਂ ਦੁੱਖ ਨਿਕਲ ਗਿਆ? ਉਹਨਾਂ ਵਿੱਚ ਬਿਮਾਰੀਆਂ ਰੋਗਾਂ ਦੀ ਕਹਾਣੀ ਨਹੀਂ ਹੈ? ਤੇ ਜੇ ਹੈ ਤੇ ਫਿਰ ਫੜੋ ਉਸ ਨੂੰ ਭਾਈ ਜਿਹੜਾ ਆਂਹਦਾ ਸੀ ਦਰਵਾਜ਼ਾ ਇੱਥੇ ਰੱਖੋ ਤੇ ਠੀਕ ਰਹੂ, ਤੇ ਉਧਰ ਨਾ ਕਰੋ ਤੇ ਠੀਕ ਰਹੂ। ਫਿਰ ਇਹੋ ਜਿਹੇ ਬੰਦੇ ਕਾਬੂ ਕਰਨੇ ਚਾਹੀਦੇ ਵੀ ਭਾਈ ਤੇਰੇ ਮੁਤਾਬਕ ਸਭ ਕੁਝ ਕੀਤਾ ਹੈ, ਪਰ ਲੜਾਈ ਝਗੜਾ ਤਾਂ ਉਸੇ ਤਰ੍ਹਾਂ ਹੀ ਹੈ, ਕਲੇਸ਼ ਵੀ ਉਸੇ ਤਰ੍ਹਾਂ, ਰੋਗ ਵੀ ਉਸੇ ਤਰ੍ਹਾਂ, ਸਭ ਕੁਝ ਹੈ। ਤੇ ਫੇਰ ਭਾਈ ਇਹ ਤਾਂ ਸੁੱਖ ਹੋਣਾ ਚਾਹੀਦਾ ਸੀ ਜਦੋਂ ਸਭ ਕੁਝ ਤੇਰੇ ਮੁਤਾਬਕ ਕੀਤਾ। ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਇਹ ਤੇਰੇ ਅੰਦਰ ਬੜਾ ਵੱਡਾ ਭੁਲੇਖਾ, ਇਹਨਾਂ ਕਰਮ ਕਾਂਡਾਂ ਦੇ ਨਾਲ, ਕਿਤੇ ਦਰਵਾਜ਼ੇ ਸੱਜੇ ਖੱਬੇ ਕਰਨ ਦੇ ਨਾਲ, ਇਹੋ ਜਿਹਾ ਕੁਝ ਕਰਨ ਦੇ ਨਾਲ ਕੋਈ ਬੰਦਾ ਸੁਖੀ ਹੁੰਦਾ ਤੇ ਸਾਰੀ ਦੁਨੀਆ ਸੁਖੀ ਹੋ ਜਾਂਦੀ। ਸਭ ਕਹਿੰਦੇ ਜੇ ਸੁੱਖ ਦੀ ਕਹਾਣੀ ਹੈ, ਉਹ ਤਾਂ ਕੇਵਲ ਤੇ ਕੇਵਲ ਪ੍ਰਮਾਤਮਾ ਦੇ, ਪਰਮੇਸ਼ਰ ਦੇ ਨਾਮ ਦੇ ਨਾਲ ਹੈ, ਇਹਦੇ ਤੋਂ ਅਗਾਂਹ ਨਹੀਂ ਹੋ ਸਕਦਾ, ਇਹਦੇ ਤੋਂ ਬਿਨਾਂ ਹੋਣਾ ਵੀ ਨਹੀਂ। ਔਰ ਤੈਨੂੰ ਇੱਕ ਭੁਲੇਖਾ ਹੈ ਬਹੁਤ ਵੱਡਾ ਜਿਹਦੇ ਵਿੱਚ ਤੂੰ ਪਿਆ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਮਾਲਕ ਦਾ ਸੁੱਖ ਮਹਿਲ, ਗੋਝ ਕਥਾ ਇਹ ਗੁਰ ਤੇ ਜਾਣੀ, ਜਨ ਨਾਨਕ ਬੋਲੇ ਅੰਮ੍ਰਿਤ ਬਾਣੀ। ਕਹਿੰਦੇ ਮੈਂ ਉਸ ਮਾਲਕ ਦੇ ਬਚਨਾਂ ਨੂੰ ਬੋਲਦਾ, ਇਹ ਗੋਹਜ ਬਾਤ ਜਿਹੜੀ ਗੁਰੂ ਦੇ ਕੋਲ ਬਹਿ ਕੇ ਸਮਝ ਆਈ। ਤੇ ਸਾਹਿਬ ਕਹਿੰਦੇ ਉਹ ਸੁੱਖ ਦਾ ਸੰਬੰਧ ਪਹਿਲਾਂ ਤੇਰੇ ਅੰਦਰ ਨਾਲ ਹੈ, ਤੇਰੇ ਅੰਦਰ ਉਹ ਸੁੱਖ ਦਾਤਾ ਵਸੇਗਾ, ਤੇਰੇ ਅੰਦਰ ਸੁੱਖ ਹੋਏਗਾ, ਜਿਹਨੂੰ ਆਖਿਆ ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਕਹਿੰਦੇ ਉਹ ਦਾਤ ਤੈਨੂੰ ਮਾਲਕ ਦੇ ਨਾਮ ਵਿੱਚੋਂ ਮਿਲਣੀ ਹੈ, ਪਰ ਤੂੰ ਆਖਿਆ ਅੰਦਰ ਨੂੰ ਤਾਂ ਬਦਲ ਨਹੀਂ ਸਕਦੇ, ਦਰਵਾਜ਼ੇ ਤਾਂ ਬੰਦ ਕਰਨੇ ਸੀ ਅੰਦਰ ਵਾਲੇ, ਕੋਈ ਚੁਗਲੀ ਨਿੰਦਿਆ ਸੁਣਨੀ ਬੰਦ ਕਰਨੀ ਸੀ, ਮਾੜਾ ਵੇਖਣਾ ਬੰਦ ਕਰਨਾ ਸੀ, ਪਰਾਇਆ ਹੱਕ ਖੋਹਣਾ ਬੰਦ ਕਰਨਾ ਸੀ, ਪਰ ਇਹ ਦਰਵਾਜ਼ੇ ਕਹਿੰਦਾ ਬੰਦ ਕਰਨੇ ਔਖੇ ਨੇ, ਇਹ ਠੀਕ ਕਰਨੇ ਔਖੇ ਨੇ, ਇਸੇ ਕਰਕੇ ਬਾਹਰਲੇ ਘਰ ਨੂੰ ਲੱਗ ਜਾਓ ਕਰਨ। ਬੜਾ ਸੰਸਾਰ ਇਹੋ ਜਿਹੇ ਕਾਰਜ ਵਿੱਚ ਪਿਆ ਹੋਇਆ, ਚੱਕਰ ਵਿੱਚ ਪਿਆ ਹੋਇਆ। ਆ ਪਿੱਛੇ ਜਿਹੇ ਆ ਇੱਥੇ ਆਪਣੇ jalandhar ਵਿੱਚ ਹੋਇਆ, ਕੋਈ ਬੜਾ ਮਸ਼ਹੂਰ ਬੰਦਾ ਸੀ, ਉਹ ਚੰਗੀ ਭਲੀ ਬਣੀ ਕੋਠੀ ਢਾਹ ਦਿੱਤੀ ਸਾਰੀ। ਉਹ ਬੜਾ ਹੋ ਗਿਆ 8-7 ਸਾਲ ਉਹਦਾ ਚਰਚਾ ਚੱਲਿਆ ਤੇ ਉਹ ਆਂਹਦੇ ਜੀ ਚੰਗੀ ਭਲੀ ਬਣੀ ਬਣਾਈ ਢਾਹ ਕਿਉਂ ਛੱਡੀ ਹੈ? ਉਹ ਕਹਿੰਦੇ ਜੀ ਉਹਨਾਂ ਜਦੋਂ ਪੁੱਛ ਕੀਤੀ ਵਾਸਤੂ ਮੁਤਾਬਕ ਉਹ ਸਹੀ ਨਹੀਂ ਸੀ, ਤਾਂ ਕਰਕੇ ਢਾਹ ਦਿੱਤੀ ਦੁਬਾਰਾ ਤੇ ਫਿਰ ਨਵੇਂ ਸਿਰੋਂ ਨਵੀਂ ਬਣਾਈ ਢਾਹ ਕੇ ਫਿਰ ਬਣਾਉਣ ਲੱਗ ਪਏ।
ਇਹੋ ਜਿਹੇ ਕਰਮ ਦੇ ਵਿੱਚ ਪੈ ਕੇ ਮਨੁੱਖ ਜਿਹੜਾ ਆ, ਇਹੋ ਜਿਹੀ ਗਿਰਾਵਟ ਵਿੱਚ, ਕਦੀ ਇਹ ਦਿਸ਼ਾ ਦੀ ਕਹਾਣੀ, ਕਦੀ ਇਸ ਚੀਜ਼ ਦੀ, ਪਰ ਜਿਹੜਾ ਅਸਲ ਆਪਣਾ ਵਿਗਾੜ ਆ, ਉਹਨੂੰ ਸੁਧਾਰਨ ਵਾਸਤੇ ਨਹੀਂ ਤਿਆਰ ਹੁੰਦਾ, ਉਹਨੂੰ ਸਵਾਰਨ ਵਾਸਤੇ ਨਹੀਂ ਤਿਆਰ ਹੁੰਦਾ। ਮਹਾਰਾਜ ਕਹਿੰਦੇ, ਉਹ ਸੁੱਖ ਮਹਿਲ ਕਿੱਥੇ ਹੈ? ਜੋ ਤੇਰੇ ਅੰਤਰ ਆਤਮੇ ਹੈ, ਉਸ ਮਾਲਕ ਦੇ ਨਾਲ ਜੁੜਨਾ, ਜਿੱਦਣ ਤੇਰੇ ਅੰਦਰ ਸੁੱਖ ਹੋਏਗਾ। ਵੇਖੋ, ਅੰਦਰੋਂ ਕਲਪਿਆ ਬੰਦਾ ਅੱਤ ਦਾ ਦੁਖੀ ਹੋਵੇ, ਉਹਨੂੰ ਭਾਵੇਂ ਤੁਸੀਂ ਕਿੱਡੇ, ਭਾਵੇਂ 7 ਛੱਡ, 5 ਛੱਡ ਕੇ 7 ਜਿਹੜੇ ਮਰਜ਼ੀ ਸਟਾਰ ਹੋਟਲ 'ਚ ਬਿਠਾ ਦਿਓ, ਜਿੰਨੀ ਮਰਜ਼ੀ ਸਹੂਲਤ ਹੋਵੇ, ਪਰ ਅੰਦਰ ਕਲਪਿਆ ਹੋਇਆ ਉਹਦਾ ਦੁਖੀ ਹੈ। ਕੀ ਉਹ ਬਾਹਰਲੀ ਜਿਹੜੀ ਫੈਸਿਲਿਟੀ ਹੈ, ਸਹੂਲਤ ਆ, ਉਹਨੂੰ ਸੁਖੀ ਕਰ ਸਕਦੀ ਹੈ? ਨਹੀਂ ਹੋ ਸਕਦਾ। ਲੇਕਿਨ ਅੰਦਰ ਟਿਕਾ ਹੈ, ਸਹਿਜ ਹੈ, ਕੱਖਾਂ ਦੀ ਕੁੱਲੀ 'ਚ ਬੈਠਾ ਵੀ ਆਨੰਦ ਮਾਣ ਸਕਦਾ। ਤਾਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੁੱਖ ਮਹਿਲ ਦੀ ਜਿਹੜੀ ਬਾਤ ਹੈ, ਇਹ ਗੁਰੂ ਤੋਂ ਜਾਣੀ, ਗੁਹਜ ਕਥਾ ਇਹ ਗੁਰ ਤੇ ਜਾਣੀ। ਇਹ ਗੁਰੂ ਦੇ ਕੋਲੋਂ ਬੈਠ ਕੇ ਬਾਤ ਨੂੰ ਸਮਝਿਆ। ਸੱਚੈ ਸੱਚਾ ਤਖਤ ਰਚਾਇਆ, ਨਿਜ ਘਰ ਵਸਿਆ, ਤਿੱਥੈ ਮੋਹ ਨਾ ਮਾਇਆ। ਕਹਿੰਦੇ ਉੱਥੇ ਨਾ ਮੋਹ ਹੈ, ਨਾ ਮਾਇਆ ਹੈ। ਮੋਹ ਮਾਇਆ ਦੀ ਉੱਥੇ ਪਹੁੰਚ ਨਹੀਂ ਹੈ।